ਤਾਂ ਦੋ ਸੌ ਸੈਂਤੀ ਯਾਤਰੀਆਂ ਨੂੰ ਲਿਜਾ ਰਹੀ ਇੰਡੀਗੋ ਫਲਾਈਟ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਦੱਸ ਦਈਏ ਕਿ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ ਔਰ ਜਿਹੜਾ ਇੰਡੀਗੋ ਫਲਾਈਟ ਹੈ, ਉਸ ਦੀ ਜਿਹੜਾ ਬਾਥਰੂਮ ਹੈ, ਉਸ ਦੇ ਵਿੱਚ ਇਹ ਧਮਕੀ ਭਰੀ ਜਿਹੜੀ ਇੱਕ ਲੈਟਰ ਉਹ ਲਿਖੀ ਗਈ ਸੀ। ਉੱਥੇ ਇੱਕ ਨੈਪਕਿਨ ਦੇ ਉੱਤੇ ਲਿਖਿਆ ਗਿਆ ਸੀ ਕਿ ਜਿਹੜੀ ਇਹ ਫਲਾਈਟ ਹੈ, ਇਸ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉੱਥੇ ਹੜਕੰਪ ਮਚ ਜਾਂਦਾ ਹੈ ਔਰ ਤੁਰੰਤ ਇਸ ਜਿਹੜੇ ਜਹਾਜ਼ ਨੂੰ ਵਾਰਾਣਸੀ ਦੇ ਵਿੱਚ ਉਤਾਰਿਆ ਜਾਂਦਾ। ਤਾਂ ਹੈਦਰਾਬਾਦ ਤੋਂ ਉਡਾਨ ਭਰੀ ਸੀ ਇੰਡੀਗੋ ਫਲਾਈਟ ਨੇ ਔਰ ਜਦੋਂ ਵਾਰਾਣਸੀ ਹਵਾਈ ਖੇਤਰ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਜਦੋਂ ਵਾਸ਼ਰੂਮ ਦੇ ਵਿੱਚ ਇਸ ਤਰੀਕੇ ਦੀ ਕੋਈ ਧਮਕੀ ਮਿਲਦੀ ਹੈ, ਤਾਂ ਉਸ ਤੋਂ ਬਾਅਦ ਤੁਰੰਤ ਵਾਰਾਣਸੀ ਏਅਰਪੋਰਟ ਦੇ ਉੱਤੇ ਇਸ ਨੂੰ ਉਤਾਰ ਲਿਆ ਜਾਂਦਾ ਹੈ ਔਰ ਉੱਥੇ ਜਿੰਨੇ ਵੀ ਯਾਤਰੀ ਇਸ ਜਹਾਜ਼ ਦੇ ਵਿੱਚ ਸਵਾਰ ਸੀ, ਤਾਂ ਉਹਨਾਂ ਸਾਰਿਆਂ ਦੀ ਹੈਂਡਰਾਈਟਿੰਗ ਉਸ ਲੈਟਰ ਦੇ ਨਾਲ ਮੈਚ ਕੀਤੀ ਜਾਂਦੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਆਖਿਰ ਕਿਹਦੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਦੂਜੇ ਪਾਸੇ ਪੂਰੀ ਜਿਹੜੀ ਫਲਾਈਟ ਹੈ, ਉਸ ਨੂੰ ਖਾਲੀ ਕਰਵਾ ਕੇ ਚੈਕਿੰਗ ਵੀ ਕੀਤੀ ਗਈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਪੂਰੀ ਚੈਕਿੰਗ ਕੀਤੀ ਗਈ ਔਰ ਪੂਰਾ ਜਿਹੜਾ ਸਰਕਾਰੀ ਅਮਲਾ ਉੱਥੇ ਪਹੁੰਚ ਜਾਂਦਾ ਹੈ, ਕਿਉਂਕਿ ਪਹਿਲਾਂ ਹੀ ਏਅਰਪੋਰਟ ਨੂੰ ਅਲਰਟ ਕਰ ਦਿੱਤਾ ਜਾਂਦਾ ਕਿ ਇਸ ਤਰੀਕੇ ਦੀ ਕੋਈ ਧਮਕੀ ਮਿਲੀ ਹੈ ਔਰ ਉਸ ਤੋਂ ਬਾਅਦ ਜਿੰਨੀਆਂ ਸੁਰੱਖਿਆ ਟੀਮਾਂ ਨੇ, ਉਹ ਉੱਥੇ ਮੌਕੇ ਦੇ ਉੱਤੇ ਪਹੁੰਚ ਜਾਂਦੀਆਂ ਨੇ ਔਰ ਪੂਰੀ ਫਲਾਈਟ ਖਾਲੀ ਕਰਵਾ ਕੇ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਕਿ ਆਖਿਰ ਇਸ ਤਰੀਕੇ ਦੀ ਕੋਈ ਜਿਹੜੀ ਗੱਲ ਹੈ ਉਹ ਸੱਚ ਤਾਂ ਨਹੀਂ। ਤਾਂ ਪੂਰੀ ਚੈਕਿੰਗ ਕਰਨ ਤੋਂ ਬਾਅਦ ਜਿਹੜੇ ਯਾਤਰੀ ਨੇ, ਉਹਨਾਂ ਦੀ ਵੀ ਹੈਂਡਰਾਈਟਿੰਗ ਮੈਚ ਕੀਤੀ ਜਾਂਦੀ ਹੈ ਕਿ ਆਖਿਰ ਕਿਸ ਵਿਅਕਤੀ ਦੇ ਵੱਲੋਂ ਇਹ ਸ਼ਰਾਰਤ ਕੀਤੀ ਗਈ ਹੈ। ਤਾਂ ਵਾਰਾਣਸੀ ਦੇ ਵਿੱਚ ਇੰਡੀਗੋ ਫਲਾਈਟ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਜਹਾਜ਼ ਦੇ ਵਾਸ਼ਰੂਮ ਦੇ ਵਿੱਚ ਇੱਕ ਪੇਪਰ ਦੇ ਉੱਤੇ ਲਿਖਿਆ ਸੀ ਕਿ ਜਹਾਜ਼ ਦੇ ਵਿੱਚ ਬੰਬ ਹੈ, ਕਦੇ ਵੀ ਫਟ ਸਕਦਾ ਹੈ। ਤਾਂ ਸੂਚਨਾ ਮਿਲਣ ਤੋਂ ਬਾਅਦ ਏਅਰਪੋਰਟ ਨੂੰ ਹਾਈ ਅਲਰਟ ਕਰ ਦਿੱਤਾ ਗਿਆ ਔਰ ਤੁਰੰਤ ਰਨਵੇ ਅਤੇ ਡਿਪਾਰਚਰ ਏਰੀਆ ਖਾਲੀ ਕਰਵਾਉਣ ਤੋਂ ਬਾਅਦ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਉੱਥੇ ਕਰਵਾਈ ਜਾਂਦੀ ਹੈ। ਤਾਂ ਏਟੀਐਸ, ਐਸਟੀਐਫ ਔਰ ਇੰਟੈਲੀਜੈਂਸ ਬਿਊਰੋ ਦੀਆਂ ਜਿਹੜੀਆਂ ਟੀਮਾਂ ਨੇ, ਉਹ ਮੌਕੇ ਤੇ ਪਹੁੰਚ ਜਾਂਦੀਆਂ ਨੇ ਔਰ ਐਮਰਜੈਂਸੀ ਸਥਿਤੀ ਨਾਲ ਨਜਿੱਠਣ ਲਈ ਦਸ ਤੋਂ ਵੱਧ ਜਿਹੜੀਆਂ ਐਂਬੂਲੈਂਸ ਨੇ, ਉਹ ਵੀ ਉੱਥੇ ਮੌਕੇ ਤੇ ਖੜੀਆਂ ਕਰ ਦਿੱਤੀਆਂ ਜਾਂਦੀਆਂ ਨੇ ਔਰ ਯਾਤਰੀ ਜਹਾਜ਼ ਨੂੰ ਉਤਾਰ ਕੇ ਯਾਤਰੀਆਂ ਨੂੰ ਇਸ ਜਹਾਜ਼ ਦੇ ਵਿੱਚੋਂ ਉਤਾਰਿਆ ਜਾਂਦਾ ਔਰ ਤਿੰਨ ਤੋਂ ਚਾਰ ਵਾਰ ਚੈਕਿੰਗ ਇਸ ਜਹਾਜ਼ ਦੀ ਕੀਤੀ ਜਾਂਦੀ ਹੈ। ਤਾਂ ਕੱਲਾ ਕੱਲਾ ਕੋਨਾ, ਕੱਲਾ ਕੱਲਾ ਪੁਰਜਾ ਜਹਾਜ਼ ਦਾ ਛਾਣਿਆ ਜਾਂਦਾ ਹੈ ਔਰ ਤਕਰੀਬਨ ਦੋ ਘੰਟੇ ਤੱਕ ਜਿਹੜੇ ਯਾਤਰੀ ਨੇ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਉਹਨਾਂ ਦੀ ਜਿਹੜੀ ਹੈਂਡਰਾਈਟਿੰਗ ਹੈ, ਉਹ ਵੀ ਮੈਚ ਕੀਤੀ ਜਾਂਦੀ ਹੈ। ਤਾਂ ਯਾਤਰੀਆਂ ਦੇ ਕੋਲ ਅੰਗਰੇਜ਼ੀ ਦੇ ਵੱਡੇ ਅੱਖਰਾਂ ਦੇ ਵਿੱਚ ਲਿਖਵਾਇਆ ਜਾਂਦਾ ਔਰ ਇਸ ਤੋਂ ਇਲਾਵਾ ਇੱਕ ਤੋਂ ਦਸ ਤੱਕ ਨੰਬਰ ਵੀ ਲਿਖਵਾਏ ਜਾਂਦੇ ਨੇ ਔਰ ਉਹਨਾਂ ਦੀ ਹੈਂਡਰਾਈਟਿੰਗ ਜਿਹੜੀ ਉਹ ਜਿਹੜਾ ਪੇਪਰ ਸੀ ਉਸ ਦੇ ਨਾਲ ਮੈਚ ਕਰਵਾਈ ਜਾਂਦੀ ਹੈ। ਹਾਲਾਂਕਿ ਕਿਸੇ ਦੀ ਜਿਹੜੀ ਹੈਂਡਰਾਈਟਿੰਗ ਹੈ ਉਹ ਮੈਚ ਨਹੀਂ ਕਰਦੀ, ਪਰ ਜਿਹੜਾ ਇਹ ਧਮਕੀ ਹੈ ਤਾਂ ਉਸ ਤੋਂ ਬਾਅਦ ਇੱਕ ਤਰੀਕੇ ਦੇ ਨਾਲ ਹੜਕੰਪ ਜ਼ਰੂਰ ਮਚ ਜਾਂਦਾ। ਤਾਂ ਦੋ ਸੌ ਸੈਂਤੀ ਜਿਹੜੇ ਯਾਤਰੀ ਹੈ ਉਹ ਇਸ ਜਹਾਜ਼ ਦੇ ਵਿੱਚ ਸਵਾਰ ਸੀ। ਕੱਲ ਸ਼ਾਮ ਦੀ ਇਹ ਘਟਨਾ, ਜਦੋਂ ਹੈਦਰਾਬਾਦ ਤੋਂ ਇੰਡੀਗੋ ਦੀ ਫਲਾਈਟ ਉਡਾਨ ਭਰਦੀ ਹੈ ਔਰ ਜਦੋਂ ਵਾਰਾਣਸੀ ਹਵਾਈ ਖੇਤਰ ਦੇ ਵਿੱਚ ਪਹੁੰਚਦੀ ਹੈ ਤਾਂ ਉਦੋਂ ਵਾਸ਼ਰੂਮ ਦੇ ਵਿੱਚ ਇਹ ਲੈਟਰ ਮਿਲਦੀ ਹੈ, ਜਿਸ ਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਜਹਾਜ਼ ਦੇ ਵਿੱਚ ਬੰਬ ਹੈ ਜੋ ਕਿਸੇ ਵੇਲੇ ਵੀ ਫਟ ਸਕਦਾ ਹੈ, ਜਿਸ ਤੋਂ ਬਾਅਦ ਤੁਰੰਤ ਵਾਰਾਣਸੀ ਏਅਰਪੋਰਟ ਦੇ ਉੱਤੇ ਇਸ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ, ਜਦੋਂ ਇਸ ਬੰਬ ਦੀ ਘਟਨਾ ਬਾਰੇ ਪਤਾ ਲੱਗਦਾ ਤਾਂ ਉਸ ਤੋਂ ਬਾਅਦ ਇੱਕ ਤਰੀਕੇ ਨਾਲ ਹੜਕੰਪ ਮਚ ਜਾਂਦਾ ਹੈ ਔਰ ਏਅਰਪੋਰਟ ਦਾ ਜਿਹੜਾ ਏਰੀਆ ਆ ਉਹ ਵੀ ਖਾਲੀ ਕਰਵਾਇਆ ਜਾਂਦਾ ਹੈ, ਡਿਪਾਰਚਰ ਏਰੀਆ ਵੀ ਖਾਲੀ ਕਰਵਾਇਆ ਜਾਂਦਾ, ਰਨਵੇ ਖਾਲੀ ਕਰਵਾ ਕੇ ਜਹਾਜ਼ ਨੂੰ ਉੱਥੇ ਲੈਂਡ ਕਰਵਾਇਆ ਜਾਂਦਾ ਔਰ ਜਿਹੜੀਆਂ ਸੁਰੱਖਿਆ ਟੀਮਾਂ ਨੇ ਉਹ ਮੌਕੇ ਤੇ ਪਹੁੰਚ ਕੇ ਪੂਰਾ ਜਿਹੜਾ ਲੀਡ ਲੈ ਲੈਂਦੀਆਂ ਨੇ ਔਰ ਉਹਨਾਂ ਦੇ ਵੱਲੋਂ ਜਹਾਜ਼ ਦੀ ਪੂਰੀ ਚੈਕਿੰਗ ਕੀਤੀ ਜਾਂਦੀ ਹੈ। ਤੇ ਪਹਿਲੀ ਵਾਰ ਨਹੀਂ ਹੈ ਜਦੋਂ ਇਸ ਤਰੀਕੇ ਦੇ ਨਾਲ ਬੰਬ ਦੀ ਧਮਕੀ ਮਿਲੀ ਹੋਵੇ, ਇਸ ਤੋਂ ਪਹਿਲਾਂ ਵੀ ਕਈ ਵਾਰ ਫਲਾਈਟਾਂ ਦੇ ਵਿੱਚ ਇਸ ਤਰੀਕੇ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ। ਹਾਲਾਂਕਿ ਜਾਣਬੁੱਝ ਕੇ ਕਿਸੇ ਦੇ ਵੱਲੋਂ ਸ਼ਰਾਰਤ ਕੀਤੀ ਜਾਂਦੀ ਹੈ ਤਾਂ ਪਰ ਚੈਕਿੰਗ ਬੇਹੱਦ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਜਦੋਂ ਇਸ ਤਰੀਕੇ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਯਾਤਰੀਆਂ ਦੀ ਜ਼ਿੰਦਗੀ ਦਾ ਸਵਾਲ ਬਣ ਜਾਂਦਾ ਹੈ, ਤਾਂ ਚੈਕਿੰਗ ਜ਼ਰੂਰ ਉਸ ਸਮੇਂ ਕੀਤੀ ਜਾਂਦੀ ਹੈ। ਤਾਂ ਪੂਰਾ ਜਿਹੜਾ ਇੱਕ ਪੋਰਟਫੋਲੀਓ ਆ ਉਹ ਫੋਲੋ ਕੀਤਾ ਜਾਂਦਾ, ਜਿਸ ਤਰੀਕੇ ਦੇ ਨਾਲ ਸੁਰੱਖਿਆ ਜਿਹੜੀ ਯਾਤਰੀਆਂ ਦੀ ਉਸ ਨੂੰ ਪਹਿਲ ਦਿੱਤੀ ਜਾਂਦੀ ਹੈ ਔਰ ਉਸ ਦੇ ਹਿਸਾਬ ਦੇ ਨਾਲ ਪੂਰੀ ਚੈਕਿੰਗ ਕਰਨ ਤੋਂ ਬਾਅਦ ਹੀ ਇਸ ਫਲਾਈਟ ਨੂੰ ਦੁਬਾਰਾ ਆਪਰੇਟ ਕੀਤਾ ਜਾਂਦਾ ਹੈ। ਤਾਂ ਫਿਲਹਾਲ ਇਹ ਤਸਵੀਰਾਂ ਵਾਰਾਣਸੀ ਏਅਰਪੋਰਟ ਦੀਆਂ, ਜਿੱਥੇ ਇੰਡੀਗੋ ਫਲਾਈਟ ਦੀ ਜਿਹੜੀ ਜਿਹੜੀ ਇੰਡੀਗੋ ਫਲਾਈਟ ਹੈ ਉਸ ਨੂੰ ਲੈਂਡ ਕਰਵਾਇਆ ਜਾਂਦਾ ਹੈ, ਐਮਰਜੈਂਸੀ ਲੈਂਡਿੰਗ ਉਸ ਦੀ ਕਰਵਾਈ ਜਾਂਦੀ ਹੈ। ਬੰਬ ਨਾਲ ਉਡਾਉਣ ਦੀ ਧਮਕੀ ਇਸ ਫਲਾਈਟ ਨੂੰ ਮਿਲੀ ਸੀ। ਜਹਾਜ਼ ਨੂੰ ਵਾਰਾਣਸੀ ਦੇ ਵਿੱਚ ਉਤਾਰਿਆ ਜਾਂਦਾ। ਤਾਂ ਹੈਦਰਾਬਾਦ ਤੋਂ ਉਡਾਨ ਭਰੀ ਸੀ ਇੰਡੀਗੋ ਫਲਾਈਟ ਨੇ ਔਰ ਜਦੋਂ ਵਾਰਾਣਸੀ ਹਵਾਈ ਖੇਤਰ ਦੇ ਵਿੱਚ ਪਹੁੰਚਦੀ ਹੈ ਤਾਂ ਉੱਥੇ ਜਦੋਂ ਵਾਸ਼ਰੂਮ ਦੇ ਵਿੱਚ ਇਸ ਤਰੀਕੇ ਦੀ ਕੋਈ ਧਮਕੀ ਮਿਲਦੀ ਹੈ ਤਾਂ ਉਸ ਤੋਂ ਬਾਅਦ ਤੁਰੰਤ ਵਾਰਾਣਸੀ ਏਅਰਪੋਰਟ ਦੇ ਉੱਤੇ ਇਸ ਨੂੰ ਉਤਾਰ ਲਿਆ ਜਾਂਦਾ ਹੈ ਔਰ ਉੱਥੇ ਜਿੰਨੇ ਵੀ ਯਾਤਰੀ ਇਸ ਜਹਾਜ਼ ਦੇ ਵਿੱਚ ਸਵਾਰ ਸੀ ਤਾਂ ਉਹਨਾਂ ਸਾਰਿਆਂ ਦੀ ਹੈਂਡਰਾਈਟਿੰਗ ਉਸ ਲੈਟਰ ਦੇ ਨਾਲ।